ਕਈ ਵਾਰੀ ਸਿੱਖੀ ਨੂੰ ਇਹ ਪਾਸੇ ਵੀ ਲੈ ਕੇ ਜਾ ਸਕਦੀਆਂ ਵੀ ਇਹਨਾਂ ਦੇ ਵਿੱਚੋਂ ਇਹ ਬਹਾਦਰੀ ਵਾਲੇ ਸਿੰਘ ਪੈਦਾ ਨਾ ਹੋਣ। ਕਈ ਵਾਰੀ ਇਹ ਵੀ ਗੱਲਾਂ ਹੋ ਜਾਂਦੀਆਂ।
ਬਾਈ ਜੀ, ਤੁਸੀਂ ਨਾ ਮਹਾਂਦੀਪ ਸਿੰਘ ਦਾ ਇਤਿਹਾਸ ਪੜ੍ਹ ਲਓ, ਵਧੀਆ ਕਿਸੇ ਬੰਦੇ ਦਾ ਲਿਖਿਆ ਹੋਇਆ, ਠੀਕ ਹੈ। ਉੱਥੋਂ ਸ਼ੁਰੂਆਤ ਹੁੰਦੀ ਹੈ, ਜਿੰਨੀ ਗੁੰਡਾਗਰਦੀ ਉਹਨੇ ਕੀਤੀ ਨਾ ਆਪਣੇ ਰਾਜ ਵਿੱਚ, ਕਿਸੇ ਬੰਦੇ ਨੇ ਨਹੀਂ ਕੀਤੀ।
ਠੀਕ ਠੀਕ।
ਉਹ ਬੰਦਾ ਸਿੱਖ ਨਹੀਂ ਹੈਗਾ। ਹਾਂ। ਸਿੱਖ ਨਹੀਂ ਹੈਗਾ।
ਅੱਛਾ।
ਠੀਕ ਹੈ ਨਾ? ਤੇ ਇੱਕ ਚਿਹਰਾ ਬਣਾ ਕੇ ਪੇਸ਼ ਕਰਤਾ ਸਾਡੇ ਬੰਦੇ ਨੇ, ਠੀਕ ਹੈ ਨਾ ਗੱਲ?
ਮੈਂ ਉਹੀ ਤੇ ਵੀਰ ਜੀ ਗੱਲ ਕੀਤੀ, ਉਹੀ ਗੱਲ ਕੀਤੀ ਹੈ ਨਾ, ਜਿਹੜੇ ਸਿਆਸੀ ਬੰਦੇ ਆ ਹੁਣ, ਜਿੱਦਾਂ ਹੁਣ ਭਿੰਡਰਾਂਵਾਲੇ ਦੀ ਤੁਸੀਂ ਗੱਲ ਕੀਤੀ, ਫਿਰ ਇੰਦਰਾ ਗਾਂਧੀ ਦੀ ਗੱਲ, ਹੁਣ ਇੰਦਰਾ ਗਾਂਧੀ ਵੀ ਤੇ ਇਹ ਕਹਿ ਕੇ ਗਈ ਹੈ ਨਾ ਵੀ ਭਿੰਡਰਾਂਵਾਲਾ ਇਹ ਜਿਹੜਾ ਇਹ ਪਾਲਿਆ ਹੋਇਆ ਸੀ ਕਾਂਗਰਸ ਨੇ, ਉਹ ਤੇ ਕਹਿਣਾ ਤੇ ਇੱਕ ਜਿਹੜਾ ਇੱਕ ਸੁਣ ਕੇ ਗੱਲ ਕਰਨੀ, ਇੱਕ ਜਿਹੜੀ ਜਿਸ ਬੰਦੇ ਨੇ ਬੀਤੀ ਹੋਏ, ਆਪਣੇ ਹੱਡ ਬੀਤੀ ਹੋਏ, ਉਹ 'ਚ ਫਰਕ ਹੁੰਦਾ ਨਾ। ਕਿ ਕਹਿੰਦੇ ਨੇ ਇੱਕ ਅੱਖੀਂ ਦੇਖੇ ਦਾ ਤੇ ਕਹਿਣ ਦਾ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
40 ਸਾਲ, 40 ਸਾਲ ਹੋਏ ਜੀ, 40 ਸਾਲ ਇਹੋ ਜਿਹੇ ਬੰਦੇ ਬੈਠੇ ਰਹੇ ਜੀ।
ਹਾਂਜੀ।
ਹਜੇ ਕੋਈ ਬਾਹਲਾ ਲੰਮਾ ਚੌੜਾ ਸਮਾਂ ਨਹੀਂ ਹੋਇਆ, ਉਹ ਬੈਠੇ ਆ। ਭਿੰਡਰਾਂਵਾਲੇ ਦੇ ਘਰ ਵਾਲੇ ਨੂੰ ਮੈਂ ਇੱਕ ਦਿਨ ਮਿਲਿਆ।
ਹਾਂ।
ਤੇ ਜਿਹੜੀਆਂ ਉਹਨੇ ਗੱਲਾਂ ਕੀਤੀਆਂ, ਇੱਕ ਵੀ ਉਹ 1% ਵੀ ਸਹੀ ਨਹੀਂ ਹੈਗਾ ਉਹਦੇ ਵਿੱਚ, ਜੋ ਉਹਨੇ ਕਿਹਾ।
ਅੱਛਾ।
ਠੀਕ ਹੈ। ਉਹਨਾਂ ਦੇ ਮੁੰਡਿਆਂ ਦੀ ਗੱਲ ਕਰ ਲਓ, ਇੰਨੀ ਪ੍ਰਾਪਰਟੀ ਕਿੱਦਾਂ ਬਣ ਗਈ ਹੈ, ਕਿੱਥੋਂ ਆ ਗਈ ਹੈ?
ਨਹੀਂ, ਉਹ ਦੇਖੋ, ਪਤਾ ਕੀ ਹੈ ਵੀਰ ਜੀ, ਜਦੋਂ ਭਿੰਡਰਾਂਵਾਲੇ ਨੇ ਸ਼ਹੀਦੀ ਦਿੱਤੀ ਹੈ, ਬੱਚੇ ਤੇ ਹੈ ਹੀ ਛੋਟੇ ਛੋਟੇ ਸੀਗੇ। ਉਸ ਤੋਂ ਬਾਅਦ ਸਿੱਖ ਕੌਮ ਨੇ ਵੀ ਆਪਣਾ ਫਰਜ਼ ਨਿਭਾਇਆ ਨਾ ਵੀ ਜਿਹਨੇ ਸਿੱਖ ਕੌਮ ਵਾਸਤੇ ਸ਼ਹੀਦੀ ਦਿੱਤੀ ਹੈ, ਉਹਦੇ ਪਰਿਵਾਰ ਨੂੰ ਅਸੀਂ ਸਾਂਭੀਏ। ਹੋ ਸਕਦਾ ਕਿ ਸਿੱਖ ਕੌਮ ਨੇ ਸਾਂਭਿਆ ਹੋਏ।
ਇਹ ਗੱਲਾਂ ਨਾ ਆਪਾਂ ਕਹੀ ਜਾਂਦੇ ਹਾਂ ਫੋਨ ਤੇ, ਹੁਣ ਤੁਸੀਂ ਮੇਰੀ ਗੱਲ ਦਾ ਯਕੀਨ ਥੋੜ੍ਹੀ ਕਰੋਗੇ, ਮੈਂ ਤੁਹਾਡੀ ਗੱਲ ਦਾ ਯਕੀਨ
ਨਹੀਂ, ਨਹੀਂ ਵੀਰ ਜੀ, ਮੈਂ ਦੇਖੋ ਤੁਹਾਡੇ ਨਾਲ ਲੜ ਨਹੀਂ ਰਿਹਾ, ਮੈਂ ਇੱਕ ਆਪਣਾ ਨਾ ਗਿਆਨ ਦਾ ਵਾਧਾ ਲੈ ਰਿਹਾ ਤੁਹਾਡੇ ਕੋਲੋਂ। ਤੁਹਾਡੀਆਂ ਗੱਲਾਂ ਦੇ ਵਿੱਚੋਂ ਹੀ ਮੈਂ ਗੱਲਾਂ ਕੱਢ ਰਿਹਾ ਤੇ ਤੁਹਾਡੀਆਂ ਗੱਲਾਂ ਦੇ ਵਿੱਚੋਂ ਮੈਨੂੰ ਜਵਾਬ ਮਿਲਦੇ ਪਏ ਆ।
ਮੇਰੀ ਗੱਲ ਸੁਣੋ ਹੁਣ।
ਹਾਂਜੀ।
ਜਿਹੜਾ ਵੀ ਸਾਡੀ ਕੌਮ ਦੇ ਵਿੱਚ ਇਸ ਵਕਤ ਵਾਪਰ ਰਿਹਾ ਹੈ ਨਾ, ਠੀਕ ਹੈ, ਇਸ ਵਕਤ ਆਹ ਜਿਹੜੇ ਤੋਂ
ਹੈਲੋ।
ਇਹਨਾਂ ਨੇ 1% ਵੀ ਉਹ ਲੀਹ ਤੇ ਚੱਲਣ ਦੀ ਕੋਸ਼ਿਸ਼ ਨਹੀਂ ਕੀਤੀ।
ਅੱਛਾ।
1%, 1% ਵੀ। ਠੀਕ ਹੈ। ਤੇ ਇਹ ਬੰਦੇ RSS ਦੇ ਪੰਜਾਬ ਜਿਹੜੀ ਗੱਲਬਾਤ ਉਹਨੇ ਕੀਤੀ ਸੀ, ਆਪਾਂ ਮੰਨ ਲੈਂਦੇ, ਤੁਹਾਡੀ ਗੱਲ ਮੰਨ ਲੈਂਦੇ ਵੀ ਉਹਨੇ ਇੱਕ ਕੌਮ ਦੀ ਗੱਲ ਕੀਤੀ, ਆਪਾਂ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਂਦੇ।
ਹਾਂ, ਪਤਾ ਕੀ ਹੈ, ਦੇਖੋ ਵੀਰ ਜੀ, ਅਸੀਂ ਤੇ ਉਹਦੀ ਸ਼ਹੀਦੀ ਨੂੰ ਦੇਖਣਾ। ਜਿਸ ਬੰਦੇ ਨੇ ਸ਼ਹੀਦੀ ਦਿੱਤੀ ਹੈ, ਉਹਨੇ ਕੋਈ ਲਾਲਚ ਥੋੜ੍ਹਾ ਰੱਖਿਆ ਆਪਣੇ ਪਰਿਵਾਰ ਵਾਸਤੇ, ਉਹਨੇ ਤੇ ਇੱਕ ਸਿੱਖ ਕੌਮ ਵਾਸਤੇ ਇੱਕ ਯਾਨੀ ਕਿ ਅਣਖ ਵਾਲੀ ਗੱਲ ਸੀ। ਜੇ ਤੁਸੀਂ ਫਰਜ਼ ਕਰ ਲਓ ਵੀ ਇੱਕ ਗੱਲ ਮੰਨ ਲਿਆ, ਜੇ ਤੁਸੀਂ, ਇੱਕ ਵੀਰ ਜੀ ਗੱਲ ਸੁਣੋ।
ਬਾਈ ਜੀ, ਬਾਈ ਜੀ, ਵੀਰ ਜੀ, ਮੈਂ ਤੁਹਾਡੀ ਗੱਲ ਮੰਨ ਲੈਂਦਾ, ਤੁਸੀਂ ਇਹ ਗੱਲਾਂ ਨਾ ਮੇਰੇ ਦਿਮਾਗ 'ਚ ਪਾ ਸਕਦੇ। ਉਹ ਜਿਹੜੀ ਸ਼ਹੀਦੀ ਹੈ ਨਾ, ਉਹ ਸ਼ਹੀਦੀ ਕਿੱਦਾਂ ਹੋਈ ਹੈ, ਇਹਦੇ ਬਹੁਤ ਵੱਡੇ ਰਾਜ਼ ਹੈ।
ਹਾਂ, ਹਾਂ।
ਇਸ ਚੀਜ਼ ਨੂੰ ਸਮਝਿਆ ਕਰੋ, ਅਗਲੇ ਨੇ ਘੇਰ ਲਿਆ ਉੱਥੇ, ਠੀਕ ਹੈ ਨਾ?
ਹੋਰ ਕੁਛ ਨਹੀਂ ਹੈਗਾ।
ਦੇਖੋ ਵੀਰ ਜੀ, ਜੇ ਤੇ ਉਹਨਾਂ ਦੇ ਅੰਦਰ ਡਰ ਹੁੰਦਾ, ਜਿੱਦਾਂ ਉਹਨਾਂ ਨੂੰ ਘੇਰ ਲਿਆ, ਉਹ ਕਹਿ ਵੀ ਸਕਦੇ ਵੀ ਮਹਾਰਾਜ ਅਸੀਂ ਚਲੋ ਨਹੀਂ ਫਾਇਰਿੰਗ ਕਰਦੇ, ਕਿ ਜੋ ਅਗਲੇ ਲੜੇ ਹੈ ਨਾ, ਜਿੱਦਾਂ ਮਰਜ਼ੀ ਹੈ, ਭਾਵੇਂ ਹੁਣ ਵੱਖਰੀ ਬਦਨਾਮ ਕਰੀ ਜਾਈਏ ਕਿ ਦਰਬਾਰ ਸਾਹਿਬ ਅੰਦਰ ਸੀਗੇ, ਫਲਾਣਾ ਸੀਗਾ, ਉਹ ਸੀਗਾ।
ਇੱਕ ਮਿੰਟ, ਇਹਨਾਂ ਲੀਡਰਾਂ ਕਰਕੇ ਨਾ ਸਾਡੀ ਕੌਮ ਦਾ ਵਿਸ਼ਵਾਸ ਟੁੱਟ ਗਿਆ। ਤੁਸੀਂ ਗੱਲ ਸਮਝਿਆ ਕਰੋ। ਹੁਣ ਉਹ ਤੋਂ ਬਾਅਦ ਦੇ ਵਿੱਚ, ਭਿੰਡਰਾਂ ਤੋਂ ਬਾਅਦ ਦੇ ਵਿੱਚ ਕੀ ਕੁਛ ਹੋਇਆ, ਸਿਮਰਨਜੀਤ ਮਾਨ ਤੇ ਕੋਈ ਵਿਸ਼ਵਾਸ ਨਹੀਂ ਕਰ ਰਿਹਾ, ਠੀਕ ਹੈ, ਅੰਮ੍ਰਿਤਪਾਲ ਆਇਆ, ਇਹ ਤੇ ਵਿਸ਼ਵਾਸ ਨਹੀਂ ਕਰ ਰਿਹਾ। ਆਹ ਮਹਿਰੋਂ ਵਰਗੇ ਸੀ ਤੇ ਇਹ ਸਾਡੀ ਕੌਮ ਵਿੱਚ ਇਦਾਂ ਦੇ ਬੰਦੇ ਆ ਰਹੇ ਨੇ ਜਿਹੜੇ ਜੜ੍ਹਾਂ ਪੱਟਣ ਵਾਸਤੇ ਅਸੀਂ
ਨਹੀਂ, ਨਹੀਂ, ਦੇਖੋ, ਪਤਾ ਕੀ ਹੈ ਵੀਰ ਜੀ, ਗੱਲ ਸੁਣੋ, ਇਹ ਜਿਹੜੀ ਅਸੀਂ
ਬਾਈ ਜੀ, ਉਹ ਕੋਈ ਸ਼ਹਾਦਤ ਨਹੀਂ ਹੈਗੀ ਉਸ ਚੀਜ਼ ਦੀ। ਅਗਲੇ ਨੇ ਪਤਾ, ਤੁਹਾਨੂੰ ਗੱਲ ਸਮਝਿਆ ਕਰੋ ਇਸ ਚੀਜ਼ ਨੂੰ। ਸ਼ਹੀਦੀ ਦਿਹਾੜਾ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ।
ਹਾਂਜੀ।
ਜਿੱਦਾਂ ਅਟੈਕ ਹੁੰਦਾ, ਠੀਕ ਹੈ ਨਾ, ਗੱਲ ਦੀ ਸ਼ੁਰੂਆਤ ਕਰਦੇ ਆ, ਸਮਝ ਆਈ ਗੱਲ ਦੀ? ਤੇ ਅਗਲਿਆਂ ਨੇ ਦੇਖਿਆ ਵੀ ਸਭ ਤੋਂ ਵੱਧ ਸੰਗਤ ਕਿੱਦਾਂ, ਕਿਹੜੇ ਦਿਨ ਇਕੱਠੀ ਹੁੰਦੀ ਹੈ।
ਹਾਂਜੀ।
ਠੀਕ ਹੈ ਨਾ, ਉਹ ਦਿਨ ਚੁਣਿਆ ਉਹਨਾਂ ਨੇ, ਠੀਕ ਹੈ। ਉੱਥੋਂ ਭਿੰਡਰਾਂਵਾਲੇ ਦਾ ਪਰਿਵਾਰ ਕੱਢਿਆ ਜਾਂਦਾ, ਜਨਰਲ ਸ਼ੇਰ ਸਿੰਘ ਦਾ ਪਰਿਵਾਰ ਕੱਢਿਆ ਜਾਂਦਾ, ਅਮਰੀਕ ਸਿੰਘ ਦਾ ਪਰਿਵਾਰ ਕੱਢਿਆ ਜਾਂਦਾ ਉੱਥੋਂ।
ਹਾਂ।
ਠੀਕ ਹੈ ਨਾ? ਤੇ ਜੇ ਉਹ ਪਰਿਵਾਰ ਕੱਢੇ ਜਾ ਸਕਦੇ ਤਾਂ ਦੂਜੇ ਲੋਕਾਂ ਨੂੰ ਕੱਢੇ ਜਾ ਸਕਦੇ ਸੀ।
ਪਰ ਇੱਕ ਵੀਰ ਜੀ ਗੱਲ ਸੁਣੋ, ਜਦੋਂ ਬਾਬਾ ਦੀਪ ਸਿੰਘ ਦੇ ਵੇਲੇ ਜਦੋਂ ਅਟੈਕ ਹੋਇਆ ਹੈ, ਬਾਬਾ ਦੀਪ ਸਿੰਘ ਦੇ ਵੇਲੇ ਹਰਿਮੰਦਰ ਸਾਹਿਬ ਦੇ, ਉਦੋਂ ਵੀ ਤੇ ਵਿਸਾਖੀ ਦਾ ਦਿਨ ਹੀ ਮਿੱਥਿਆ ਸੀਗਾ ਉਹਨਾਂ ਨੇ, ਉਦੋਂ ਵੀ ਤੇ ਸੰਗਤ ਹੀ ਦੇਖੀ ਸੀ।
ਦੀਪ ਸਿੰਘ ਦਾ, ਬਾਬਾ ਜੀ, ਭਾਈ ਸਾਹਿਬ ਜੀ, ਇਹ ਗੱਲ ਬਹੁਤ ਕੌੜੀ ਹੈ, ਤੁਹਾਡੇ ਹਾਜ਼ਮ ਨਹੀਂ ਹੋਣੀ। ਬਾਬਾ ਦੀਪ ਸਿੰਘ
ਨਹੀਂ, ਨਹੀਂ ਬਾਬਾ ਜੀ, ਅਸੀਂ ਹਜ਼ਮ ਕਰ ਲਾਂਗੇ, ਤੁਸੀਂ ਇਹ ਨਾ ਸੋਚੋ ਸਾਡੇ ਹਾਜ਼ਮੇ ਮਾੜੇ ਆ, ਫਿਕਰ ਨਾ ਕਰੋ ਤੁਸੀਂ।
ਬਾਬਾ ਦੀਪ ਸਿੰਘ ਤਾਂ ਹੋਏ ਹੀ ਨਹੀਂ ਸਾਡੀ ਕੌਮ ਦੇ ਵਿੱਚ।
ਬਸ ਠੀਕ ਹੈ, ਚਲੋ ਹੁਣ ਤੁਸੀਂ ਕਿੰਨਾ ਕੁ ਇਤਿਹਾਸ ਨੂੰ ਤਰੋੜੋ ਮਰੋੜੋਗੇ, ਕਿੰਨਾ ਕੁ ਖਤਮ ਕਰੋਗੇ?
ਹੁਣ ਗੱਲ ਸੁਣੋ, ਹੁਣ ਗੱਲ ਸੁਣੋ, ਮੈਂ ਜਿਹੜੀ ਗੱਲ ਕਹਿਣ ਲੱਗਾ।
ਹਾਂਜੀ।
ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮੌਜੂਦ ਨੇ ਉਸ ਵਕਤ, ਬੰਦਾ ਸਿੰਘ ਬਹਾਦਰ ਆਉਂਦੇ ਆ, ਹਾਂਜੀ।
ਹਾਂਜੀ, ਠੀਕ ਹੈ? ਹਾਂਜੀ।
ਠੀਕ ਹੈ, ਬਾਬਾ ਦੀਪ ਸਿੰਘ ਕਿੱਥੇ ਆ ਉੱਥੋਂ? ਦੱਸੋ ਮੈਨੂੰ ਕਿੱਥੇ ਆ ਉਸ ਵਕਤ? ਦੱਸੋ।
ਕਿੱਦਾਂ ਮਤਲਬ?
ਗੁਰੂ ਕਲਗੀਧਰ ਪਾਤਸ਼ਾਹ ਜਦੋਂ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਤੋਂ ਭੇਜਦੇ ਨੇ, ਪੰਜਾਬ ਨੂੰ ਭੇਜਦੇ ਨੇ।
ਹਾਂਜੀ, ਹਾਂਜੀ।
ਬਾਬਾ ਦੀਪ ਸਿੰਘ ਉਦੋਂ ਹੈਗੇ ਸੀ?
ਨਾਲੇ ਇੱਕ ਪਾਸੇ ਕਹਿੰਦੇ ਤੁਸੀਂ ਬਾਬਾ ਦੀਪ ਸਿੰਘ ਤੇ ਹੈ ਹੀ ਨਹੀਂ ਸੀ। ਹੁਣ ਕਿੱਦਾਂ, ਕਿਹੜੀ ਗੱਲ ਤੇ ਯਕੀਨ ਕਰੀਏ?
ਕਰ ਰਿਹਾ, ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਮੈਂ।
ਅੱਛਾ।
ਜੇ ਹੈਗੇ ਸੀ ਤਾਂ ਫਿਰ ਕਿੱਥੇ ਸੀਗੇ?
ਠੀਕ।
ਦੱਸੋ।
ਨਹੀਂ, ਹੋਣੇ ਤੇ ਉੱਥੇ ਹੀ ਆ ਜਿੱਥੇ।